ਪਾਲ ਸਿੰਘ, ਸ਼ਹਾਲਪੁਰ। ਇਹ ਯਾਨੀ ਕਿ ਜਦੋਂ ਆਪਾਂ ਪਾਣੀ ਵੇਖਿਆ ਵੀ ਪਾਣੀ ਦਾ ਲੈਵਲ ਬਹੁਤ ਉੱਚਾ ਆ, ਤੇ ਥੋੜ੍ਹਾ ਬਹੁਤਾ ਥੱਲਿਓਂ ਸਮਾਨ ਜਿੰਨਾ ਕੁ ਸਮੇਟਿਆ ਗਿਆ, ਉਹ ਪਹਿਲੋਂ ਸਮੇਟਿਆ। ਫਿਰ ਆਪਾਂ ਵੇਖਿਆ ਵੀ ਇੱਧਰ ਜਿੱਧਰ ਆਪਣਾ ਇਹ ਬੱਧੇ ਆ, ਗਊਆਂ ਬੱਧੀਆਂ ਨੇ, ਉੱਧਰ ਸ਼ੈੱਡ 'ਚ ਪਾਣੀ ਆ ਗਿਆ। ਫਿਰ ਉੱਥੋਂ ਲਿਆ ਕੇ ਤੇ ਅੱਗੇ ਸ਼ਟਰਾਂ ਦੇ ਨਾਲ ਬੱਧੇ। ਤੇ ਜਦੋਂ ਇੱਧਰ ਵੀ ਪਾਣੀ ਉੱਪਰ ਆ ਗਿਆ, ਫਿਰ ਯਾਨੀ ਕਿ ਮਰਦਾ ਬੰਦਾ ਕੀ ਨਹੀਂ ਕਰਦਾ। ਤੇ ਫਿਰ ਆਪਾਂ ਸਟਾਰਟ ਕੀਤਾ ਵੀ ਇਹਨਾਂ ਨੂੰ ਉੱਤੇ ਚਾੜ੍ਹ ਕੇ ਟਰਾਈ ਮਾਰਦੇ ਹਾਂ, ਜੇ ਨਾ ਹੋਇਆ ਤੇ ਫਿਰ ਸੰਗਲ ਖੋਲ੍ਹ ਦਾਂਗੇ ਵੀ ਚਲੋ ਕਿਸੇ ਕਿਨਾਰੇ ਲੱਗ ਜਾਣਗੀਆਂ, ਜਾਨ ਤੇ ਬਚਾਉਣੀ ਸੀ ਨਾ। ਜਿਸ ਤਰ੍ਹਾਂ ਹੁਣ ਚਾੜ੍ਹਿਆ ਤੇ ਉਹ ਸੀੜੀਆਂ ਰਾਹੀਂ।
ਇਹਨਾਂ ਨੂੰ ਚਾੜ੍ਹਿਆ ਕਿੱਦਾਂ ਕੋਠੇ?
ਫਿਰ ਪਹਿਲੋਂ ਸਟਾਰਟ ਕੀਤਾ, ਪਹਿਲੀ ਗਊ ਲੈ ਕੇ ਆਏ ਉੱਪਰ ਸਿੱਧਾ, ਉੱਪਰ ਵਾਲੇ ਸੀੜੀ ਤੋਂ ਫਿਰ ਉਹ ਸਲਿੱਪ ਹੋ ਗਈ, ਫਿਰ ਨੀਚੇ ਗਿਰ ਗਈ। ਫਿਰ ਆਪਾਂ ਕਿਹਾ ਵੀ ਇੱਦਾਂ ਤੇ ਨਹੀਂ ਚੜ੍ਹਨੀਆਂ ਪੂਰੀਆਂ। ਫਿਰ ਆਪਾਂ ਸੇਬੇ ਵਾਲੀਆਂ ਬੋਰੀਆਂ ਲਈਆਂ, ਸਟੈਪ ਬਾਈ ਸਟੈਪ, ਥੋੜ੍ਹੀਆਂ ਸੀ ਤੇ ਯਾਨੀ ਕਿ ਪੰਜ ਛੇ ਬੋਰੀਆਂ ਸਟੈਪਾਂ 'ਤੇ ਵਿਛਾ ਕੇ ਤੇ ਉਹਨਾਂ ਦੇ ਯਾਨੀ ਕਿ ਇਕੱਲੇ ਇਕੱਲੇ ਪੈਰ ਆਪ ਚੁੱਕ ਕੇ ਰੱਖਣੇ ਪੈਂਦੇ ਸੀ ਆਪ, ਤੇ ਤੁਹਾਨੂੰ ਪਤਾ ਵੀ ਡੰਗਰ ਨਹੀਂ ਚੁੱਕ ਕੇ ਰੱਖ। ਸਾਨੂੰ ਘੱਟੋ ਘੱਟ ਵੀ 4 ਘੰਟੇ ਲੱਗ ਗਏ ਜੀ, ਦੋ ਬੰਦੇ ਸੀ ਤੇ 4 ਘੰਟੇ ਲੱਗ ਗਏ। ਦੇਖ ਰੇਖ ਇੱਦਾਂ ਹੀ ਆ, ਤੂੜੀ ਵਗੈਰਾ, ਚਾਰਾ ਵਗੈਰਾ ਆ ਰਹੇ ਆ, ਜੱਟ ਭਰਾ ਜਥੇਬੰਦੀਆਂ ਆਉਂਦੇ ਜਾਂਦੇ ਪੁੱਛ ਲੈਂਦੇ ਆ ਵੀ ਚਾਰੇ ਵਗੈਰਾ ਦੀ ਜ਼ਰੂਰਤ ਹੈ। ਫਿਰ ਜਿੰਨਾ ਕੁ ਜ਼ਰੂਰਤ ਹੁੰਦੀ ਹੈ, ਇੱਦਾਂ ਬੋਰਾ ਲੈ ਲਈਦਾ, 2-4 ਦਿਨ ਲੰਘ ਜਾਂਦੇ ਆ, ਫਿਰ ਜ਼ਰੂਰਤ ਹੋਏ ਫਿਰ ਲੈ ਲਈਦਾ। ਪਾਣੀ ਇੱਥੇ 6 ਤੋਂ 6.5 ਫੁੱਟ ਸੀ ਤੇ ਬਾਕੀ ਪਾਣੀ ਦਾ ਕੁਝ ਜ਼ਿਆਦਾ ਜਿਹੜਾ ਸੀ ਉਹ ਪ੍ਰਸ਼ਾਸਨ ਦੀ ਏਡੀ ਵੱਡੀ ਗਲਤੀ ਆ ਵੀ ਇਹ ਕੋਰੀਡੋਰ 3 ਫੁੱਟ ਉੱਚਾ ਆ ਜ਼ਮੀਨ ਦੇ ਲੈਵਲ ਤੋਂ। ਉਹ ਜਿੱਥੋਂ ਕੋਰੀਡੋਰ ਨੂੰ ਰਸਤਾ ਸਟਾਰਟ ਹੁੰਦਾ ਆ, ਉੱਥੋਂ ਲੈ ਕੇ ਤੇ ਇੱਧਰ ਪਿੰਡ ਚਾਕਾਂ ਵਾਲੀ 2 ਕਿਲੋਮੀਟਰ 'ਚ ਇੱਕ ਪੁਲੀ ਨਹੀਂ ਦਿੱਤੀ ਗਈ, ਜਿੱਥੇ ਕਿ ਤਿੰਨ ਤੋਂ ਚਾਰ ਪੁਲੀਆਂ ਹੋਣੀਆਂ ਚਾਹੀਦੀਆਂ। ਤੁਹਾਡੇ ਸਾਹਮਣੇ ਅਜੇ ਵੀ ਤੁਸੀਂ ਵੇਖ ਸਕਦੇ ਜੇ, ਪਰਲੀ ਸਾਈਡ ਪਾਣੀ ਨਹੀਂ ਹੈ, ਇੱਧਰ ਸਾਈਡ ਅਜੇ ਵੀ ਯਾਨੀ ਕਿ ਫਸਲ ਡੁੱਬੀ ਹੋਈ ਹੈ। ਰੋਡ ਕਰਕੇ ਆ ਡਾਕ ਹੁਣ ਰੋਡ ਕਰਕੇ ਪਰਲੀ ਸਾਈਡ ਪਾਣੀ ਕਲੀਅਰ ਹੈ, ਇਹ ਸਾਈਡ ਤੇ ਅਜੇ ਪੂਰਾ ਪਾਣੀ ਹੈ। ਪਰਿਵਾਰ ਦੀ ਵੀ ਇੱਦਾਂ ਤੇ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਸਮਾਨ, ਬਾਕੀ ਆ ਰਹੇ ਆ ਸੰਸਥਾ ਵਾਲੇ, ਆਉਂਦੇ ਜਾਂਦੇ ਆ, ਲੰਗਰ ਬਾਰੇ ਪੁੱਛ ਕੇ ਜਾਂਦੇ ਨੇ। ਪ੍ਰਸ਼ਾਸਨ ਤਾਂ ਤੁਹਾਨੂੰ ਪਤਾ ਅਜੇ ਤੱਕ ਨਹੀਂ ਆਇਆ ਪੁੱਛਣ ਵੀ। ਪ੍ਰਸ਼ਾਸਨ ਤੋਂ ਇਹੋ ਮੰਗ ਆ ਵੀ ਹੁਣ ਤੇ ਜਿਹੜਾ ਨੁਕਸਾਨ ਹੋਣਾ ਸੀ ਉਹ ਤੇ ਹੋ ਗਿਆ, ਆਉਣ ਵਾਲੇ ਸਮੇਂ 'ਚ ਨੁਕਸਾਨ ਨਾ ਹੋਏ ਤੇ ਇਸ ਰੋਡ ਤੇ ਯਾਨੀ ਕਿ 2 ਕਿਲੋਮੀਟਰ 'ਚ ਤਿੰਨ ਤੋਂ ਚਾਰ ਪੁਲੀਆਂ ਦਿੱਤੀਆਂ ਜਾਣ, ਇਹੋ ਪ੍ਰਸ਼ਾਸਨ ਤੋਂ ਮੰਗ ਹੈ।